ਅੱਜ ਸਾਡੇ ਨੈਸ਼ਨਲ ਸੁਪਰੀਮੋ ਔਰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਰਾਹਤ ਦਿੰਦੇ ਹੋਏ ਜ਼ਮਾਨਤ ਦਿੱਤੀ ਹੈ, ਜਿਹਦਾ ਅਸੀਂ ਜਿੱਥੇ ਸਵਾਗਤ ਕਰਦੇ, ਉੱਥੇ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ। ਸੱਚ ਦੀ ਜਿੱਤ ਹੈ ਔਰ ਬੀਜੇਪੀ ਦੀ ਜਿਹੜੀ ਝੂਠੀ, ਇਲੀਗਲ, ਅਨਕਨਸਟੀਟਿਊਸ਼ਨਲ ਜਿਹੜੀ ਇਹ ਪੂਰੀ ਸਾਜ਼ਿਸ਼ ਸੀ, ਉਹ ਬੇਪਰਦਾ ਜਿਹੜੀ ਹੈ ਮਾਨਯੋਗ ਸੁਪਰੀਮ ਕੋਰਟ ਨੇ ਕੀਤਾ ਹੈ। ਔਰ ਸੁਪਰੀਮ ਕੋਰਟ ਦਾ ਇਹ ਕਹਿਣਾ ਕਿ ਦੇਸ਼ ਦੀਆਂ ਏਜੰਸੀਆਂ ਦੀ ਦੁਰਵਰਤੋਂ ਹੋਈ ਹੈ, ਇਹ ਆਮ ਆਦਮੀ ਪਾਰਟੀ ਪਿਛਲੇ ਕਈ ਮਹੀਨਿਆਂ ਤੋਂ ਇਹ ਗੱਲ ਕਹਿ ਰਹੀ ਸੀ ਔਰ ਉੱਤੇ ਅੱਜ ਮੋਹਰ ਲਾਈ ਹੈ ਮਾਨਯੋਗ ਸੁਪਰੀਮ ਕੋਰਟ ਨੇ। ਔਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਹਰਮਨ ਪਿਆਰੇ ਨੇਤਾ ਹੈ, ਨੌਜਵਾਨਾਂ ਦੀ ਆਸ ਹੈ, ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਹੈ, ਉਹਨਾਂ ਦੇ ਬਾਹਰ ਆਉਣ ਨਾਲ ਹਰਿਆਣੇ 'ਚ ਵੀ ਆਮ ਆਦਮੀ ਪਾਰਟੀ ਮਜ਼ਬੂਤ ਤਾਕਤ ਬਣੂਗੀ। ਦੇਸ਼ 'ਚ ਆਲਰੇਡੀ ਆਮ ਆਦਮੀ ਪਾਰਟੀ ਦਾ ਕਾਫਲਾ ਅੱਗੇ ਵਧ ਰਿਹਾ ਹੈ। ਸੁਪਰੀਮ ਕੋਰਟ ਦਾ ਧੰਨਵਾਦ, ਹਜ਼ਾਰਾਂ ਲੱਖਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ, ਉਹਨਾਂ ਨੂੰ ਵਧਾਈਆਂ।
आ, सुप्रीम कोर्ट के फैसले पे हम उनको धन्यवाद देते हैं और सभी बहुत खुश हैं। पूरे कार्यकर्ता, हमारी पूरी हमारे लीडर, हमारे नेता बाहर आ गए हैं ਜੀ। ਈਡੀ ਦੇ ਮਾਮਲੇ ਵਿੱਚ ਬੇਲ ਮਿਲੀ ਸੀ, ਇਹ ਕਲੀਅਰ ਹੋ ਗਿਆ ਕਿ ਸੀਬੀਆਈ ਨੂੰ ਸਿਰਫ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਰੋਕਣ ਲਈ ਜਿਹੜਾ ਸਾਰਾ ਵਰਤਿਆ ਗਿਆ ਸੀ ਤੇ ਅੱਜ ਅ, ਲੋਕਤੰਤਰ ਦੀ, ਬਾਬਾ ਸਾਹਿਬ ਦੇ ਸੰਵਿਧਾਨ ਦੀ ਜਿੱਤ ਹੋਈ ਹੈ ਤੇ ਅ, ਮੈਂ ਸਮੁੱਚੇ ਅ, ਪੰਜਾਬ 'ਚ ਉਹਨਾਂ ਦੇ ਚਾਹਣ ਵਾਲਿਆਂ ਨੂੰ, ਦੇਸ਼ ਵਾਸੀਆਂ ਨੂੰ, ਪੂਰੀ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਵਲੰਟੀਅਰਸ ਨੇ, ਉਹਨਾਂ ਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦੀ ਹਾਂ ਇਸ ਖੁਸ਼ੀ ਦੇ ਦਿਨ ਉੱਤੇ। ਸਾਡੀ ਅ, ਦੇਖੋ, ਅ, ਜਦੋਂ ਨੇਤਾ ਹੋਵੇ ਜਿਹਦੀ ਅਗਵਾਈ ਵਿੱਚ ਤੁਸੀਂ ਕੰਮ ਕਰ ਰਹੇ ਹੋ, ਉਹਨਾਂ ਦੇ ਬਾਹਰ ਆ ਜਾਣ ਨਾਲ ਇੱਕ ਜਿਹੜਾ ਉਤਸ਼ਾਹ ਤੇ ਜੋਸ਼ ਟੀਮ 'ਚ ਪੈਦਾ ਹੁੰਦਾ, ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ 'ਚ ਦੇਖਣ ਨੂੰ ਮਿਲ ਰਿਹਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ, ਬਹੁਤ ਖੁਸ਼ ਹਾਂ ਅਸੀਂ।
ਅਨਮੋਲ ਮੈਡਮ, ਸੁਪਰੀਮ ਕੋਰਟ ਦੀ ਟਿੱਪਣੀ ਨੂੰ ਕਿੱਦਾਂ ਦੇਖਦੇ ਹੋ ਜੀ? ਟਿੱਪਣੀ ਸੁਪਰੀਮ ਕੋਰਟ ਵੱਲੋਂ ਕੀਤੀ ਗਈ ਹੈ।
ਜ਼ਮਾਨਤ ਦਿੱਤੀ ਹੈ। ਈਡੀ ਦੇ ਮਾਮਲੇ 'ਚ ਜਿਹੜੀ ਬੇਲ ਮਿਲੀ ਸੀ, ਸੀਬੀਆਈ ਦਾ ਸਾਰਾ ਜਿੰਨਾ ਵੀ ਅ, ਮੋਦੀ ਸਰਕਾਰ ਨੇ ਉਹਨਾਂ ਉੱਤੇ ਅ, ਉਹਨਾਂ ਦੀ ਰਿਹਾਈ ਨੂੰ ਰੋਕਣ ਲਈ ਸਾਰੀ ਕਾਰਵਾਈ ਕਰਵਾਈ ਸੀ, ਅੱਜ ਅ, ਲੋਕਤੰਤਰ ਦੀ ਜਿੱਤ ਹੋਈ ਹੈ, ਇੱਕ ਇਮਾਨਦਾਰ ਅ, ਨੇਤਾ ਦੀ ਜਿੱਤ ਹੋਈ ਹੈ, ਇਮਾਨਦਾਰੀ ਦੀ ਜਿੱਤ ਹੋਈ ਹੈ। ਅਸੀਂ ਸੁਪਰੀਮ ਕੋਰਟ ਦੇ ਇਸ ਸ਼ਾਨਦਾਰ ਫੈਸਲੇ ਦਾ ਸਵਾਗਤ ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਖੁਸ਼ ਹਾਂ ਜੀ।
ਹਰਿਆਣਾ ਚੋਣਾਂ ਤੋਂ।